ਮੰਮਾ।
ਹਾਂਜੀ।
ਆਹ ਵੇਖੋ ਕਿੱਡੇ ਸੋਹਣੇ ਸੋਹਣੇ ਫਲਾਵਰ ਵਾ।
ਹਾਂ।
ਆਹ ਵੇਖੋ ਕਿੱਡੇ ਸੋਹਣੇ ਪਰਪਲ ਪਿੰਕ।
ਤੇਰੇ ਵਰਗੇ ਆ ਨਾ?
ਨਹੀਂ, ਇਹ ਤੇ ਪੂਰੇ ਬਟਰਫਲਾਈ ਵਰਗੇ ਆ, ਬਹੁਤ ਸੋਹਣੇ।
ਬਟਰਫਲਾਈ ਵਰਗੇ ਆ?
ਹਾਂ।
ਨਹੀਂ, ਆਵੇ ਬਟਰਫਲਾਈ ਵਰਗੇ ਇੱਧਰ ਆ, ਆਵੇ।
ਹਾਂ, ਇਹ ਥੋੜੇ ਬਲੈਕ ਬਲੈਕ ਵਿੱਚ ਤੇ ਬਾਕੀ ਵਿੱਚ ਵਾਈਟ।
ਹਾਂ।
ਆਏ ਬਟਰਫਲਾਈ।
ਸਮਰੀਤ ਨਾਲ ਉਦਾਂ ਕਰਦੀ ਤੇ ਹੁਣ ਤੇ ਬਥੇਰਾ ਮੇਰੇ ਨਾਲ ਕਰਦੀ ਆ। ਪਤਾ ਨਹੀਂ ਵੱਡੀ ਹੋ ਕੇ ਕਰੇ ਕਿ ਨਾ ਕਰੇ। ਰਿੰਪੀ ਦੀਦੀ ਨਾ ਗੱਲ ਕੀਤੀ ਤੇ ਮੈਨੂੰ ਨਾ ਬੜੀ ਧੂ ਜਿਹੀ ਪਈ। ਢਿੱਡ ਦੇ ਜੰਮੇ ਨਹੀਂ ਪੁੱਛਦੇ ਤੇ ਇਹ ਕਿੱਥੇ ਪੁੱਛੂਗੀ। ਪਰ ਅੱਜ ਕਿੰਨਾ ਪਿਆਰ ਕਰਦੀ ਸੀ ਤੇ ਮੈਨੂੰ ਮਹਿਸੂਸ ਹੀ ਨਹੀਂ ਹੁੰਦਾ ਵੀ ਇਹ ਮੈਂ ਢਿੱਡੋਂ ਨਹੀਂ ਜੰਮੀ। ਪਰ ਦੁਨੀਆ ਵੀ ਨਾ ਗੱਲ ਕਰਨੋਂ ਨਹੀਂ ਹਟਦੀ। ਚੱਲ ਕੋਈ ਗੱਲ ਨਹੀਂ, ਜਿਹੜਾ ਕਹਿੰਦਾ ਕਹੀ ਜਾਵੇ। ਜਦੋਂ ਵੱਡੀ ਹੋ ਗਈ ਫਿਰ ਵੇਖੀ ਜਾਊਗੀ ਵੀ ਪੁੱਛਦੀ ਆ ਕਿ ਨਹੀਂ ਪੁੱਛਦੀ। ਨਿਆਣਾ ਤੇ ਮੋਹ ਪਾਏ ਦਾ ਹੀ ਹੁੰਦਾ।
ਕਿੱਥੇ ਗਈ? ਆਈ ਬੈਠੀ। ਇਹ ਫਿਰ ਤਾਂ ਭੱਜ ਗਈ, ਫੜੀ ਨਹੀਂ ਜਾਂਦੀ, ਕਿੱਥੇ ਭੱਜੀ ਜਾਂਦੀ ਹੈ? ਆ ਜਾ, ਆ ਜਾ। ਨਹੀਂ, ਇੱਧਰ ਬਟਰਫਲਾਈ ਨੂੰ ਫੜਨਾ ਮੈਂ।
ਸਮਰੀਤ ਕਿੱਧਰ ਚਲੇ ਗਈ ਆ? ਵੇਖਾਂ ਤੇ ਸਹੀ। ਨਹੀਂ ਬੜਾ ਅੰਦਰ ਚਲੇ ਗਈ ਲੱਗਦਾ। ਸਮਰੀਤ, ਸਮਰੀਤ ਅੰਦਰ ਨਹੀਂ ਆਈ?
ਨਾ, ਇੱਥੇ ਤੇ ਆਈ ਨੀ ਗੀ।
ਕਿੱਥੇ ਚਲੇ ਗਈ ਉਹ?
ਕੀ ਪਤਾ ਮੈਨੂੰ, ਉਹ ਕਿੱਥੇ ਹੈਗੀ।
ਮੇਰੇ ਲਾਗੇ ਹੀ ਖੇਡਣ ਡਈ ਸੀਗੀ।
ਤੇ ਫਿਰ ਤੇਰੇ ਕੋਲ ਧਿਆਨ ਨਹੀਂ ਰੱਖਿਆ ਗਿਆ?
ਧਿਆਨ ਤੇ ਮੈਂ ਰੱਖਣ ਹੀ ਡਈ ਸੀਗੀ ਤੇ ਉਹ ਪਤਾ ਨਹੀਂ ਦੱਸ ਕੇ ਨਹੀਂ, ਅੱਗੇ ਤੇ ਮੈਂ ਦੱਸ
ਮੈਂ ਤੇ ਆਪ ਅੰਦਰ ਹੀ ਤੇਰੇ ਭੈਣ ਸੇ ਵੀ ਚੱਲ ਕੁੜੀ ਬਾਹਰ ਹੀ ਆ ਤੇਰੇ ਲਾਗੇ।
ਮੈਂ ਵੇਖਨੀ ਫਿਰ ਜੇ ਸ਼ਾਇਦ ਜੀਵਨ ਘਰ ਚਲੇ ਗਈ ਹੋਵੇ।
ਜਾ ਫਿਰ ਵੇਖ ਕੇ ਆ।
ਮੈਂ ਵੇਖਿਆ ਨਹੀਂ ਵੀ ਬਾਹਰ ਗਈ ਕਿ
ਉਹਨੇ ਛੇਤੀ ਵੇਖ ਕੇ, ਤੇ ਪਿਓ ਨੇ ਛੱਡਣਾ ਨਹੀਂ ਸਾਨੂੰ, ਕੁੜੀ ਗਾਂਹ ਪਿਛਾਂਹ ਹੋ ਗਈ ਤੇ। ਨਾ ਕੁੜੀ ਦਾ ਧਿਆਨ ਰੱਖਦੀ ਆ, ਮੇਰੇ ਲਾਗੇ ਖੇਡਣ ਡਈ, ਖਨੀ ਕਿੱਥੇ ਇਹਦੀ ਸੁਰਤਾ ਰਹਿੰਦੀ ਆ। ਮੈਂ ਤੇ ਅੰਦਰ ਤਾਂ ਹੈਗੀ ਵੀ ਚੱਲ ਇਹਨਾਂ ਦੇ ਲਾਗੇ ਇਹਦੇ ਖੇਡਣ ਡਈ ਆ ਬਾਹਰ, ਤੇ ਪੁੱਛਣ ਮੈਨੂੰ ਆਈ ਅੰਦਰ। ਸਮਰੀਤ ਪਤਾ ਨਹੀਂ ਕਿੱਥੇ ਚਲ ਗਈ ਆ। ਵੀ ਤੂੰ ਧਿਆਨ ਰੱਖ ਕੁੜੀ ਦਾ, ਕੁੜੀ ਦੇ ਲਾਗੇ ਬਈ ਤੂੰ ਬੈਠੀ ਆ।
ਇਹ ਕਿੱਥੇ ਚਲੇ ਗਈ ਆ?
ਜੀਵਨ, ਸਮਰੀਤ ਤੁਹਾਡੇ ਘਰ ਆ?
ਨਹੀਂ ਨਹੀਂ, ਸਾਡੇ ਘਰ ਨਹੀਂ ਆ।
ਏ, ਤੁਹਾਡੇ ਘਰ ਨਹੀਂ ਤੇ ਫਿਰ ਕਿੱਥੇ ਚਲੇ ਗਈ ਆ? ਵੇਖੀ ਆ?
ਪਤਾ ਨਹੀਂ। ਨਹੀਂ, ਮੈਂ ਨਹੀਂ ਵੇਖੀ।
ਪਤਾ ਨਹੀਂ ਕਿੱਥੇ ਚਲੇ ਗਈ ਉਹ। ਇਹ ਆ ਵਾ ਕੋਈ ਨਿਆਣਾ, ਮੈਨੂੰ ਲੱਗਦਾ ਸਮਰੀਤ ਹੀ ਆ। ਵੇਖ ਕੇ ਆਵਾਂ, ਵੇਖ ਕਿੱਥੇ ਚਲੇ ਗਈ ਆ। ਅੱਜ ਚੰਗੀ ਫੈਂਟੀ ਲਾਉਣੀ ਮੈਂ ਇਹਦੀ, ਡਰਾ ਕੇ ਰੱਖਤਾ ਇਹਨੇ ਮੈਨੂੰ। ਆ ਤਿਤਲੀ।
ਕਿੱਥੇ ਗਈ? ਹਾਂ, ਮੈਂ ਤੇ ਨਹਿਰ ਦੇ ਵਿੱਚ ਭੱਜ ਗਈ ਸਾਰੇ। ਆਉਂਦੀ ਆ, ਆਉਂਦੀ। ਫਿਰ ਹੁਣ ਕੀ ਕਰਾਂ ਮੈਂ? ਭੱਜ ਗਈ, ਮੈਂ ਏਡੀ ਦੂਰ ਆਈ ਇਹਨੂੰ ਫੜਨ। ਇੱਕੋ ਤਿਤਲੀ, ਹੋਰ ਕੋਈ ਹੈ ਵੀ ਨਹੀਂ ਇੱਥੇ।
ਤੂੰ ਇੱਥੇ ਕੀ ਕਰਨ ਡਈ ਆ, ਹੈਂ?
ਮੈਂ ਤਿਤਲੀ ਫੜਨ ਆਈ ਸੀਗੀ।
ਮੈਂ ਨਾ ਫੜਕਾਉਣੀ ਬੜੀ ਆ।
ਕਿਉਂ?
ਤੇ ਮੈਂ ਦੱਸ ਕੇ ਤੇ ਆਉਂਦੀ, ਤਿਤਲੀ ਫੜਨ ਆਈ ਸੀ ਕਿਤੇ, ਤੇ ਕੁੱਤੇ ਤੈਨੂੰ ਬਾਹਰ ਪੈ ਜਾਂਦੇ ਤੇ ਫੇਰ ਪਤਾ ਕਿੰਨੇ ਕੁੱਤੇ ਤੁਰੇ ਫਿਰਦੇ ਆ, ਜਾਂ ਕੋਈ ਇੱਥੋਂ ਤੈਨੂੰ ਫੜ ਕੇ ਲੈ ਜਾਂਦਾ। ਮੈਂ ਫੜਕਾਉਣੀ ਫੜ ਕੇ। ਬਣੀ ਪਤਾ ਨਹੀਂ ਆਪਣੇ ਆਪ ਚ ਕੀ ਆ ਤੂੰ, ਤੇ ਦੱਸ ਨਹੀਂ ਸਕਦੀ ਮੈਨੂੰ ਤੂੰ? ਤੂੰ ਨਾ ਮੇਰਾ ਪਿਆਰ ਵੇਖਿਆ, ਤੂੰ ਮੇਰਾ ਗੁੱਸਾ ਨਹੀਂ ਵੇਖਿਆ ਹੈਗਾ। ਜੀਅ ਕਰਦਾ ਫੜ ਕੇ ਚੰਗੀ ਫੜਕਾਵਾਂ ਮੈਂ। ਵੀ ਮੈਨੂੰ ਦੱਸਿਆ ਹੈ ਨਹੀਂ ਤੂੰ ਉੱਥੇ। ਮੈਂ ਤੇਰੇ ਲਾਗੇ ਬੈਠੀ ਸੀ, ਦੱਸ ਨਹੀਂ ਸਕਦੀ, ਮੂੰਹ ਫੁੜਕ ਨਹੀਂ ਸਕਦੀ?
ਕੀ ਆਇਆ ਕਮਾਨ ਡਈ?
ਮਾਰਨਾ ਕੀ, ਕਿੱਡੀ ਦੂਰ ਆਈ ਹੈ।
ਦੂਰ ਆਈ ਤੇ ਏਦਾਂ ਮਾਰੀਦਾ ਕੁੜੀ ਨੂੰ?
ਮਾਰਿਆ ਨਹੀਂ ਹੈਗਾ ਉਹਨੂੰ ਮੈਂ, ਝਿੜਕਿਆ ਹੀ ਆ।
ਝਿੜਕਿਆ ਉਹਨੂੰ ਤੂੰ?
ਆਪੇ ਘਰੋਂ ਤੇ ਮੈਂ ਲੱਭਣ ਹੀ ਨਹੀਂ ਡਈ ਸੀ, ਪਤਾ ਨਹੀਂ ਕਿੱਥੇ ਚਲੇ ਗਈ ਸੀ।
ਤੇ ਪਿਆਰ ਨਾਲ ਬੰਦਾ ਗੱਲ ਕਰਨੀ ਕਰ ਸਕਦਾ ਵਾ?
ਪਿਆਰ ਨਾਲ ਕਰ ਸਕਦਾ ਇੱਥੇ। ਇਹਨੂੰ ਕਿੱਦਾਂ ਸਮਝ ਲੱਗਣੀ ਆ ਵੀ ਮੈਂ ਏਡੀ ਦੂਰ ਨਹੀਂ ਆਉਣਾ, ਕਿੰਨੇ ਕੁੱਤੇ ਤੁਰੇ ਫਿਰਦੇ ਆ।
ਇਹ ਫਿਰਦੇ ਕੁੱਤੇ। ਅੱਗੇ ਮਾਤਾ ਸੱਚ ਹੀ ਕਹਿੰਦੀ ਆ, ਓਦਾਂ ਮੈਂ ਮੈਂ ਬੜੀ ਕਰਦੀ, ਪਿਆਰ ਬੜਾ ਕਰਦੀ ਆ ਤੇ ਪਿੱਠ ਪਿੱਛੇ ਸਾਰੇ ਤੋਂ ਮਗਰੋਂ ਕਿੱਦਾਂ ਝਿੜਕਣ ਡਈ ਉਹਨੂੰ।
ਤੇ ਝਿੜਕਣਾ ਹੀ ਆ ਮੈਂ ਉਹਨੂੰ ਜਦੋਂ ਹੱਦ ਹੋ ਗਈ ਆ ਵੀ।
ਇਹ
ਜਦੋਂ ਕਿਤੇ ਲੱਭਣ ਹੀ ਨਹੀਂ ਡਈ, ਮੈਂ ਕਿੱਥੇ ਤੱਕ ਇਹਦੇ ਪਿੱਛੇ ਆਈ ਹੁਣ।
ਅਸੀਂ ਕਦੀ ਉਹਨੂੰ ਕੋਈ ਮਾੜਾ ਮੋਟਾ ਝਿੜਕਿਆ ਨਹੀਂ, ਤੂੰ ਜਦੋਂ ਵੇਖੇ ਉਦੋਂ ਝਿੜਕਣ ਡਈ ਹੁੰਦੀ।
ਕਿੱਦਣ ਤੁਸੀਂ ਮੈਨੂੰ ਵੇਖਿਆ ਵੀ ਝਿੜਕਣ ਡਈ ਸੀ ਇਹਨੂੰ ਮੈਂ?
ਮੈਂ ਹੁਣ ਤੱਕ ਹੀ ਵੇਖ ਲਿਆ।
ਨਹੀਂ, ਤੂੰ ਇੱਥੇ ਕੀ ਕਰਨ ਆਈ ਸੀਗੀ?
ਉਹ ਜੋ ਮਰਜ਼ੀ ਕਰਨਾ ਸੀ ਤੈਨੂੰ।
ਤੂੰ ਕੀ ਕਰਨ ਆਈ ਸੀ ਇੱਥੇ?
ਮੈਂ ਤਿਤਲੀ ਫੜਨ ਆਈ ਸੀ।
ਆਹ ਵੀ ਤਿਤਲੀ ਫੜ ਕੇ ਤੇ ਹੋਰ ਜਾਂ ਹੋਰ ਦੂਜੇ ਪਿੰਡ ਨੂੰ ਤੁਰ ਪੈਂਦੀ।
ਉਹ ਤਿਤਲੀਆਂ ਨਾਲ ਖੇਡਦੀ ਰਹਿੰਦੀ ਆ ਉਹ।
ਮੈਂ ਨਾ ਹੁਣ ਫੜਕਾਇਆ ਬਹੁਤ ਕਰਨੀ ਜੋ ਦੱਸਣਾ ਹੀ ਨਹੀਂ।
ਤੂੰ ਬਾਰ ਬਾਰ ਫੜਕਾ ਫੜਕਾ ਵਾਲੀ ਗੱਲ ਘੱਟ ਕਰਿਆ ਕਰ ਤੂੰ। ਉਹ ਅਸੀਂ ਕਿਤੇ ਉਹਨੂੰ ਕਿਤੇ ਹੱਥ ਨਹੀਂ ਲਾਇਆ, ਤੂੰ ਉਹਨੂੰ ਮਾਰ ਮਾਰ ਕੇ।
ਮਾਰਿਆ ਤਾਂ ਮੈਂ ਹੈ ਹੀ ਨਹੀਂ ਆ।
ਕਿੱਦਾਂ ਮੂੰਹ ਲਾਲ ਕੀਤਾ ਉਹਦਾ।
ਕਦੋਂ ਮਾਰਿਆ ਉਹਨੂੰ ਮੈਂ? ਮਾਰਿਆ ਹੀ ਨਹੀਂ ਉਹਨੂੰ ਮੈਂ।
ਉਹ ਤੇ ਅੱਗੇ
ਝਿੜਕਿਆ ਵਾ, ਜਦੋਂ ਨਿਆਣੇ ਨੂੰ ਝਿੜਕਣ ਵੀ ਦਿਆ ਕਰੋ ਨਾ ਵੀ ਝਿੜਕਣ ਨਹੀਂ ਦੇਣਾ ਨਿਆਣੇ ਨੂੰ।
ਇੰਨਾ ਹਰ ਵੇਲੇ
ਏਦਾਂ ਨਿਆਣੇ ਨੂੰ ਕਿੱਦਾਂ ਸਮਝ ਲੱਗਦੀ ਵੀ ਇਹ ਫੇਰ ਦੁਬਾਰਾ ਫੇਰ ਆ ਜੂਗੀ?
ਆਜੂ ਦੁਬਾਰਾ, ਨਹੀਂ ਆਊ ਦੁਬਾਰਾ, ਆ ਜੂਗੀ।
ਨਹੀਂ, ਇਹਦਾ ਫਰਜ਼ ਨਹੀਂ ਬਣਦਾ ਅੱਗੇ ਦੱਸ ਕੇ ਜਾਂਦੀ ਤਾਂ ਦੱਸ ਕੇ ਜਾਂਦੀ ਮੈਨੂੰ। ਕਿ ਘਰ ਜਾਵੇ ਤੇ ਦੱਸ ਕੇ ਜਾਂਦੀ ਐ।
ਅੱਗੇ ਮਾਤਾ
ਐਡੀ ਦੂਰ ਆ ਨਹਿਰ ਤੇ ਆ ਗਈ ਆ ਤੇ ਇਹ ਦੱਸ ਕੇ ਨਹੀਂ ਆਈ।
ਕਹਿੰਦੀ ਜਦੋਂ ਅੱਖੀਂ ਵੇਖੇਗਾ ਫੇਰ ਪਤਾ ਲੱਗਣਾ।
ਮਾਤਾ ਦੀਆਂ ਗੱਲਾਂ ਦੇ ਵਿੱਚ ਆ ਜਾਇਆ ਕਰੋ।
ਤੇ ਮੈਂ ਤਾਂ ਵੇਖੀ ਨਹੀਂ ਡਿਆ ਵਾਂ, ਕਿੱਦਾਂ ਬਾਹੋਂ ਫੜਿਆ ਧੂੰ ਡਈ ਨਹਿਰ ਦੇ ਵਿੱਚ ਉਹਨੂੰ।
ਤੂੰ ਡਈ ਇੱਥੇ ਇਹਨੂੰ ਮੈਂ।
ਨਾ ਮੈਂ ਪਿਆ ਤੇ ਉਹਦਾ ਪਤਾ ਨਹੀਂ ਤੂੰ ਕੀ ਕਰ ਲਿਆ ਸੀ।
ਆਹੋ, ਮੈਂ ਮਾਰ ਹੀ ਦੇਣਾ ਸੀ ਉਹਨੂੰ।
ਚਲ ਆ ਸਮਰੀਤ ਬਹਿ, ਆਪਾਂ ਚੱਲੀਏ ਘਰ ਨੂੰ।
ਵੀ ਨਿਆਣੇ ਨੂੰ ਝਿੜਕ ਵੀ ਨਹੀਂ ਸਕਦੇ, ਨਿਆਣਾ ਗਲਤੀ ਕਰਦਾ ਤੇ ਨਿਆਣੇ ਨੂੰ ਝਿੜਕ ਵੀ ਨਹੀਂ ਸਕਦੇ ਇਹ।
ਚੱਲ ਮੈਂ ਤੇਰੇ ਲਈ ਪਾਣੀ ਲਿਆਵਾਂ ਤੇਰੇ ਵਾਸਤੇ।
ਕਿੱਥੇ ਚਲ ਗਈ ਹੈਗੀ ਤੂੰ? ਸਾਰੇ ਤੈਨੂੰ ਲੱਭਣ ਡਏ ਹੈਗੇ।
ਮੈਂ ਤਿਤਲੀ ਫੜਨ ਗਈ ਸੀ।
ਤਿਤਲੀ ਫੜਨ ਕਿੱਥੇ ਚਲ ਗਈ? ਸਾਡੀ ਇੱਥੇ ਜਾਨ ਸੁੱਕੀ ਹੈਗੀ। ਤਰਲੇ ਲੈਣ ਡਏ ਸਾਰੇ, ਤੈਨੂੰ ਲੱਭਦੇ ਫਿਰਨ। ਤਿਤਲੀ ਫੜਨ ਕਿੱਥੇ ਚਲ ਗਈ ਸੀ ਤੂੰ?
ਉਹਦੇ ਨਾਲ ਤੇ ਸੀ।
ਨਹਿਰ ਤੇ ਪੁੱਤ ਜੇ ਕੋਈ ਚੁੱਕ ਕੇ ਲੈਂਦਾ ਤੇ ਫੇਰ? ਤਿਤਲੀ ਫੜਦੀ ਫਿਰਦੀ, ਤਿਤਲੀ ਘਰ ਘਰ ਹੀ ਫੜੀ ਦੀ ਹੁੰਦੀ ਆ, ਨਹਿਰ ਤੇ ਨਹੀਂ ਜਾਈਦਾ ਹੁੰਦਾ ਮੇਰਾ ਪੁੱਤ। ਆਹੋ, ਚੱਲ ਆ ਇੱਥੇ।
ਆ ਲੈ ਪੀ। ਹੁਣ ਤੂੰ ਡਿਆ ਬਾਹਰ ਨੂੰ ਪੈਣ।
ਪੈਣ ਡਿਆ।
ਜਿਹੜਾ ਨਹੀਂ ਕੋਈ ਕੁੜੀ ਦਾ ਲਹੂ ਪੀਤਾ, ਕਦੀ ਉਹ ਪੈ ਜਾਂਦੀ, ਕਦੀ ਤੂੰ ਪੈ ਜਾਂਦੀ।
ਮੇਰੀ ਗੱਲ ਸੁਣ, ਨਹਿਰ ਦੇ ਉੱਤੇ ਆਂਦੀ ਮੈਂ ਤਿਤਲੀ ਫੜਨ ਗਈ। ਪੁੱਤ ਦੁਪਹਿਰ ਲੱਗੀ, ਕੋਈ ਲੈ ਜਾਊਗਾ ਫੜ ਕੇ ਨਿਆਣੇ ਨੂੰ ਤੇ ਫੇਰ ਅਸੀਂ ਇੱਥੇ ਤਰਲੇ ਲੈਂਦੀਆਂ ਫਿਰਦੀਆਂ ਵਾਂ। ਤੇ ਇਹਨੂੰ ਜੇ ਅਸੀਂ ਆਖਾਂਗੇ ਨਾ ਤੇ ਇਹਨੂੰ ਕਿਸ ਤਰ੍ਹਾਂ ਪਤਾ ਲੱਗੂਗਾ?
ਪਹਿਲਾਂ ਨਹਿਰ ਤੇ ਉਹ ਇਹਨੂੰ ਬਾਹਾਂ ਫੜ ਕੇ ਮਝੋਲਣ ਡਈ। ਹੁਣ ਆ ਕੇ ਤੂੰ ਇਹਨੂੰ ਪੈ ਜਾ ਇੱਥੇ।
ਚੱਲ ਆ ਗਾ, ਧੁੱਪ ਲੱਗੀ ਸੀ ਇੰਨੀ ਤੇ ਇੱਥੇ ਛਾਵੇਂ ਬਹਿ।
ਛਾਵੇਂ ਬਹਿ ਇਹਨੂੰ।
ਚੱਲ ਇੱਥੇ ਬਹਿ। ਕਿਸ ਤਰ੍ਹਾਂ ਮੁੜਕੋ ਮੁੜਕੀ ਹੋਈ, ਕਿਸ ਤਰ੍ਹਾਂ ਤੱਤੀ ਹੋਈ ਆ। ਮੁੜ ਕੇ ਨਹੀਂ ਇਹ ਕੰਮ ਇਹੋ ਜਿਹਾ ਕਰਨਾ।
ਤੇ ਤੁਹਾਡੇ ਕੋਲ ਖਿਆਲ ਹੀ ਰੱਖਿਆ ਜਾਂਦਾ, ਚੱਲ ਗਈ ਸੀ ਤੇ।
ਇਹਦੇ ਲਾਗੇ ਬੈਠੀ ਸੀ, ਮੈਂ ਤੇ ਅੰਦਰ ਸੀਗੀ ਤੇ ਮੈਂ ਕਿਹਾ ਚੱਲ ਮਾਵਾਂ ਧੀਆਂ ਦੋਵੇਂ ਬੈਠੀਆਂ ਵਾ ਉੱਧਰ।
ਜਾਂ ਮਾਵਾਂ ਦੇ ਧਿਆਨ ਤੁਹਾਡੇ ਕੋਲ ਨਹੀਂ ਰੱਖਿਆ ਜਾਂਦਾ ਤੇ ਪੈ ਦੋਵਾਂ ਜਾਣੀਆਂ ਉਹਨੂੰ ਜਾਂਦੀਆਂ।
ਪੈ ਜਾਂਦੀਆਂ ਵਾ। ਤੂੰ ਵੀ ਪੁੱਤ ਏਦਾਂ ਨਾ ਕਰਿਆ ਕਰ ਚੰਗਾ। ਕਿਸ ਤਰ੍ਹਾਂ ਵੇਖ ਕਿਤੇ ਮੁੜਕੋ ਮੁੜਕੀ ਹੋਈ, ਤਿਤਲੀ ਤੋਂ ਉੱਡ ਕੇ ਉਹ ਤੇ ਕਿਤੇ ਦੀ ਕਿਤੇ ਚੱਲ ਜਾਂਦੀ ਆ। ਤਿਤਲੀਆਂ ਏਦਾਂ ਥੋੜੀਆਂ ਫੜੀਆਂ ਜਾਂਦੀਆਂ ਵਾ।
ਤੇ ਘਰੇ ਧਿਆਨ ਰੱਖ ਲਿਆ ਕਰੋ, ਦੋ ਜਾਣੀਆਂ ਇੱਕੋ ਜਿਹੀਆਂ ਹੀ।
ਧਿਆਨ ਰੱਖ ਲਿਆ ਕਰ। ਇਹ ਤੇ ਉਹਦੇ ਲਾਗੇ ਖੇਡਣ ਡਈ ਸੀਗੀ, ਉਹ ਆਪ ਆਂਦੀ ਵੀ ਮੈਂ ਖੇਡਣ ਡਈ, ਉਹ ਤੇ ਆਪ ਭੱਜੀ ਫਿਰਦੀ ਰਹੀ, ਕਦੀ ਕਿੱਥੇ ਗਈ ਤੇ ਕਿੱਥੇ।
ਭੱਜੀ ਫਿਰੀ ਜੇ ਉਹ ਤੇ ਇਹਨੂੰ ਮਾਰ ਮਧੋਲਣ ਡਈ ਉੱਥੇ।
ਤੇ ਫੇਰ ਹੁਣ ਉਹਨੇ ਝਿੜਕਣਾ ਹੈਗਾ, ਕੀ ਕਰਦੀ ਫੇਰ ਉਹ?
ਕਰਦੀ।
ਜਦੋਂ ਨਿਆਣੀ ਨੇ ਤਿਤਲੀਆਂ ਮਗਰ ਭੱਜ ਭੱਜ ਗਈ, ਅੱਗੇ ਨਾ ਪਿੱਛੇ, ਤੇ ਅੱਜ ਇਹ ਤਿਤਲੀ ਮਗਰ ਚਲ ਗਈ।
ਵੇਖ ਕਿੱਦਾਂ ਦਾ ਵਾ। ਮੇਰੀ ਕਿਹੜਾ ਸੁਣਨੀ ਹੁਣ ਕਿਸੇ ਨੇ। ਕਿੱਦਾਂ ਸਾਰੇ ਜਣੇ ਮੇਰੇ ਦੁਆਲੇ ਹੋਏ ਆ। ਮੈਂ ਉਹਨੂੰ ਕੀ ਕਹਿ ਤਾ ਸੀਗਾ? ਵਾਕਈ ਰਿੰਪੀ ਦੀ ਗੱਲ ਸੱਚ ਹੀ ਆ। ਢਿੱਡੋਂ ਜੰਮੇ ਨਹੀਂ ਬਣਦੇ ਤੇ ਦੂਜਿਆਂ ਨੇ ਕਿੱਥੇ ਬਣਨਾ ਵਾ।
ਮੈਂ ਉਹਨੂੰ ਮਾੜਿਆ ਤਾਂ ਨਹੀਂ ਕਿਹਾ ਹੈਗਾ। ਕਿੰਨੇ ਕੁੱਤੇ ਹੁੰਦੇ ਨਹਿਰ ਤੇ, ਕਿੰਨੀਆਂ ਖਬਰਾਂ ਆਉਂਦੀਆਂ ਵਾ ਕਿ ਨਿਆਣੇ ਨੂੰ ਕੁੱਤਿਆਂ ਨੇ ਮਾਰਤਾ। ਕਿੰਨੇ ਸੱਪ ਸੁੱਪ ਵੀ ਉੱਥੇ ਹੁੰਦੇ, ਜਿੱਦਾਂ ਖੇਡਣ ਦੇ, ਜੇ ਕੋਈ ਚੀਜ਼ ਹੀ ਲੜ ਜਾਂਦੀ ਉੱਥੇ ਤੇ ਫੇਰ? ਸੁੰਨਸਾਨ ਜਿਹੀ ਤੇ ਹੈਗੀ ਆ ਨਹਿਰ ਤੇ। ਉਹਨੂੰ ਇਹੀ ਕਿਹਾ ਸੀਗਾ ਵੀ ਦੱਸ ਕੇ ਜਾਂਦੀ, ਤਾਂ ਮੈਨੂੰ ਦੱਸਦੀ ਤੇ ਮੈਂ ਨਾਲ ਚਲ ਜਾਂਦੀ। ਤੇ ਨਿਆਣੇ ਨੂੰ ਝਿੜਕਣਾ ਤੇ ਬਣਦਾ ਹੀ ਹੈ ਨਾ। ਅੱਗੇ ਸਮਰੀਤ ਦੇ ਪਾਪਾ ਨੇ ਕਦੀ ਨਹੀਂ ਕਿਹਾ, ਜੋ ਵੀ ਮੈਨੂੰ ਗੁੱਸੇ ਹੁੰਦੇ ਨੇ। ਜੇ ਮੈਂ ਇਹਨੂੰ ਪਿਆਰ ਕਰ ਸਕਦੀ ਹਾਂ ਤੇ ਇਹਨੂੰ ਮੈਂ ਗੁੱਸੇ ਵੀ ਤਾਂ ਹੋ ਹੀ ਸਕਦੀ। ਜੀ ਆਪਣੀ ਮੰਮੀ ਨਾਲ ਗੁੱਸੇ ਹੁੰਦੀ। ਵਾਕਈ ਮਾੜੀ ਕਿਸਮਤ ਜਿਹੜੀ, ਉਹ ਸਾਥ ਜਿਹੜਾ ਨਾ ਉਹ ਨਹੀਂ ਛੱਡਦੀ, ਨਾਲ ਹੀ ਤੁਰੀ ਰਹਿੰਦੀ ਬੰਦੇ ਦੇ।
ਵੀ ਉਹਨੂੰ ਨਾ ਵਿਚਾਰੀ ਨੂੰ ਕਦੀ ਕਦੀ ਉਹ ਝਿੜਕ ਲੈ, ਕਦੀ ਉਹ ਝਿੜਕ ਲੈ।
ਨਹੀਂ, ਝਿੜਕਦੀਆਂ ਤੇ ਨਹੀਂ ਗੀਆਂ ਅਸੀਂ। ਮੈਂ ਇਹ ਹੁਣ ਇਹਨੂੰ ਜੇ ਸਮਝਾਈਏ ਨਾ ਤੇ ਜੋਦੇ ਨੂੰ ਕਿਸ ਤਰ੍ਹਾਂ ਪਤਾ ਲੱਗੇ ਕੁੜੀ ਨੂੰ?
ਪਿਆਰ ਨਾਲ ਵੀ ਸਮਝਾਇਆ ਜਾਂਦਾ।
ਪਿਆਰ ਨਾਲ, ਇਸ ਤਰ੍ਹਾਂ ਪਿਆਰ ਨਾਲ ਹੀ ਹੁਣ ਸਮਝਾਉਣ ਡਏ, ਹੁਣ ਕੀ ਕਰਨ ਡਏ?
ਜੇ ਇਹਨੂੰ ਪਿਆਰ ਕਹਿੰਦੇ, ਫਿਰ ਗੁੱਸਾ ਪਤਾ ਨਹੀਂ ਕਿਹਨੂੰ ਕਹਿੰਦੇ।
ਗੁੱਸੇ ਪੈਂਦੇ ਆ।
ਇਹ ਚੰਗਾ ਪਿਆਰ ਹੀ।
ਮੇਰੀ ਗੱਲ ਸੁਣ, ਆਵੇ ਕਿੰਨੇ ਸਾਡੇ ਉੱਥੇ ਫੁੱਲ ਲੱਗੇ ਆ ਤੇ ਫੁੱਲਾਂ ਦੇ ਉੱਤੇ ਤਿਤਲੀਆਂ ਜੋ ਬਹਿੰਦੀਆਂ ਪੁੱਤ, ਇੰਨੇ ਇੰਨੇ ਥਾਂ 'ਚ ਹੀ ਰਹੀਦਾ ਹੁੰਦਾ ਵਾ, ਬਾਹਰ ਨਹੀਂ ਜਾਈਦਾ। ਤਿਤਲੀ ਨਹਿਰੋਂ ਪਾਰ ਚਲ ਗਈ ਤਾਂ ਤੈਨੂੰ ਲੱਭੀ ਤਿਤਲੀ ਉਤਰਾ ਫੜੀ ਗਈ ਤੇਰੇ ਕੋਲ? ਤੇ ਫੇਰ ਤੂੰ ਇੰਨਾ ਆਪਣੇ ਦਿਮਾਗੋਂ ਸੋਚਿਆ ਕਰ ਵੀ ਨਹੀਂ ਤਿਤਲੀ ਫੜੀ ਜਾਂਦੀ ਹੁੰਦੀ। ਆਵੇ ਤਿਤਲੀਆਂ ਵਰਗੇ ਫੁੱਲ ਸਾਡੇ ਇੱਥੇ ਆਉਂਦੀਆਂ ਵਾ, ਇੱਥੇ ਖੇਡਿਆ ਕਰ ਪੁੱਤ। ਮੁੜ ਕੇ ਨਹੀਂ ਇਹ ਗਲਤੀ ਕਰਨੀ, ਚੰਗਾ? ਪਾਪਾ ਤੇਰਾ ਸਾਨੂੰ ਗੁੱਸੇ ਹੋਣ ਡਿਆ।
ਇਹ
ਤੇ ਜੇ ਤੂੰ ਤਿਤਲੀ ਮਗਰ ਗਾਂਹ ਦੀ ਗਾਂਹ ਚੱਲ ਜਾਂਦੀ ਤਾਂ ਅਸੀਂ ਤੈਨੂੰ ਕਿੱਥੋਂ ਲੱਭਦੇ? ਹੁਣ ਤੂੰ ਸਿਆਣਾ ਹੋ ਗਿਆ ਵਾ, ਹੁਣ ਨਾ ਏਦਾਂ ਕਰਿਆ ਕਰ, ਚੰਗਾ?
ਠੀਕ।
ਆਹ ਮੇਰੀ ਧੀ ਬੜੀ ਬੀਬੀ ਆ, ਤਿਤਲੀਆਂ ਮਗਰ ਨਹੀਂ ਜਾਈਦਾ ਹੁੰਦਾ। ਉਹ ਤਾਂ ਪੁੱਤ ਹਵਾ ਵਾ, ਉਹ ਤਾਂ ਹਵਾ ਵਾਂਗੂ ਉੱਡਦੀਆਂ ਫਿਰਦੀਆਂ। ਮੁੜ ਕੇ ਨਾ ਮੇਰੀ ਧੀ ਜਾਈਂ, ਚੰਗਾ? ਇੱਥੇ ਇੱਥੇ ਖੇਡਿਆ ਕਰ। ਹੁਣ ਵੇਖ ਪਾਪਾ ਤੇਰਾ, ਮਾਮਾ ਤੇਰੀ ਨੂੰ ਗੁੱਸੇ ਹੋ ਕੇ ਗਿਆ, ਮੈਨੂੰ ਵੀ ਹੋ ਕੇ ਗਿਆ, ਤੇ ਤੂੰ ਵੀ ਮੁੜ ਕੇ ਚ ਕਿੱਥੇ ਗਈ? ਜੇ ਤੈਨੂੰ ਲੱਭ ਕੇ ਹੁਣੇ ਲਿਆਏ, ਜੇ ਤੈਨੂੰ ਨਾ ਮਗਰ ਤਰ ਜਾਂਦੇ ਤੂੰ ਗਾਂਹ ਹੀ ਜਾਣਾ ਸੀ। ਹੈਂ, ਦੱਸ ਨਾ, ਤਿਤਲੀ ਫੜਨ ਫੇਰ ਤੂੰ ਗਾਂਹ ਗਾਂਹ ਤੁਰੀ ਜਾਣਾ ਸੀ। ਤੇ ਪੁੱਤ ਲੋਕੀ ਚੁੱਕ ਕੇ ਲੈ ਜਾਂਦੇ ਆ ਨਿਆਣੇ ਨੂੰ, ਸਮੇਂ ਨਹੀਂ ਚੰਗੇ ਹੈਗੇ ਹੁਣ, ਠੀਕ ਆ? ਮੁੜ ਕੇ ਨਹੀਂ ਜਾਣਾ ਮੇਰੀ ਧੀ ਨੇ, ਬੜੀ ਬੀਬੀ ਧੀ ਆ ਮੇਰੀ। ਚੱਲ ਖੇਡ ਹੁਣ, ਤੇ ਤੂੰ ਮੁੜ ਕੇ ਨਾ ਤਿਤਲੀ ਮਗਰ ਨਹੀਂ ਜਾਣਾ। ਹੁਣ ਤੈਨੂੰ ਸਮਝਾਤਾ ਨਾ ਅਸੀਂ, ਤੇ ਸਾਨੂੰ ਗਾਲਾਂ ਨਾ ਪਵਾਇਆ ਕਰ ਪਾਪਾ ਕੋਲੋਂ। ਖਾਣਾ ਕੁਛ? ਭੁੱਖ ਭੱਖ ਤੇ ਨਹੀਂ ਲੱਗੀ?
ਪਾਪਾ।
ਹਾਂ।
ਤੁਸੀਂ ਨੀ ਰੋਟੀ ਖਾਣੀ?
ਪਹਿਲਾਂ ਤੂੰ ਤੇ ਖਾ ਲਾ।
ਉਹਦੇ ਸਵਾਦ ਬੜੇ ਬਣੇ ਨੇ।
ਅੱਛਾ, ਪੂਰੇ ਸਵਾਦ ਬਣੇ? ਕਿੰਨੇ ਖਾਧੇ ਈ ਓ? ਇੱਕੋ ਹੀ? ਤੂੰ ਤਾਂ ਸਵਖਤੇ ਡਿਆ ਵੀ ਖਾਣ ਅੱਜ ਹੈ।
ਹਾਂ।
ਕਿਉਂ, ਕਿਤੇ ਜਾਣਾ ਵਾ?
ਨਹੀਂ।
ਹਾਂ।
ਤੇ ਜੀਵਨ ਘਰ ਖੇਡਣ ਜਾਣਾ ਵਾ, ਤਾਂ ਕਰਕੇ ਮੈਂ ਕਿਹਾ ਫਟਾਫਟ ਖਾ ਲਾਂ।
ਕਿੰਨਾ ਘਰ? ਕਿੰਨਾ ਦੇ ਆਉਂ ਕੀ ਹੋਇਆ?
ਜੀਵਨ ਘਰ।
ਅੱਛਾ, ਜੀਵਨ ਨਾਲ ਖੇਡਣਾ?
ਨਹੀਂ।
ਹਾਂ।
ਕਿਰਨ ਨਾਲ।
ਉਹ ਕੌਣ ਆ, ਜੀਵਨ ਦੇ ਮਾਮੇ ਦੀ ਕੁੜੀ ਜਿਹੜੀ ਆਈ ਸੀ?
ਹੂੰ।
ਅੱਛਾ।
ਉਹ ਵਾ ਮੇਰੀ ਫਰੈਂਡ ਬਣੀ ਹੁਣ।
ਅੱਛਾ, ਰਹਿਣ ਆਈ ਆ ਉਹ?
ਹਾਂ।
ਸਮਰੀਤ।
ਹਾਂਜੀ।
ਰੋਟੀ ਲਿਆਵਾਂ?
ਨਹੀਂ।
ਲੈ ਲਾ, ਖਾ ਲਾ ਹੋਰ ਲੈ ਕੇ।
ਨਹੀਂ, ਮੈਂ ਖੇਡਣ ਜਾਣਾ ਨਾ ਫਿਰ।
ਹੂੰ।
ਫਿਰ ਮੈਂ ਛੇਤੀ ਛੇਤੀ ਖਾਂਦੀ।
ਅੱਛਾ, ਤੇ ਛੇਤੀ ਆ ਜੀ ਮੁੜ ਕੇ।
ਹੂੰ।
ਹੈਂ, ਚੱਲ ਠੀਕ ਆ, ਖਾ ਕੇ ਤੇ ਜਾ।
ਤੁਸੀਂ ਵੀ ਖਾ ਲਓ ਥੋੜੀ।
ਲਿਆ ਆ, ਲੈ ਲੈ। ਵਾਕਿਆ ਬੜੀ ਸਵਾਦ ਈ ਉਹ।
ਹੂੰ।
ਹੂੰ, ਹੁਣ ਤੇਥੋਂ ਖਾਧੀ ਨਹੀਂ ਗਈ ਤਦ ਮੈਨੂੰ ਖਵਾਈ ਓ।
ਹੂੰ।
ਬੜੀ ਚਲਾਕ ਆ ਤੂੰ, ਹੈਂ?
ਤਾਂ ਫਿਰ ਮੈਂ ਚੱਲੀ ਖੇਡਣ।
ਹੈਂ?
ਮੈਂ ਕਿਹਾ ਚੱਲੀ ਖੇਡਣ ਫਿਰ।
ਚੱਲ ਜਾ। ਹਾਂ।
ਕਿੱਥੇ ਜਾਣਾ ਵਾ?
ਮੈਂ ਗੁਰਕਿਰਨ ਨਾਲ ਖੇਡਣ ਚੱਲੀ।
ਤੇ ਪੜ੍ਹਨਾ ਨਹੀਂ ਆ ਤੂੰ?
ਨਹੀਂ, ਹਜੇ ਨਹੀਂ।
ਚੱਲ ਆ ਕੇ ਪੜ੍ਹ ਲੂਗੀ।
ਆ ਫਿਰ ਜਲਦੀ ਆ ਜੀ, ਅੱਛਾ?
ਠੀਕ।
ਆ ਚੁੱਕ ਲੈ ਭਾਂਡੇ ਦੇ।
ਥਾਲੀ ਉੱਥੇ ਛੱਡ ਗਈ।
ਹਾਂ।
ਦਾਦੀ ਮਾਂ, ਤੁਸੀਂ ਇੱਥੇ ਤੇ ਕਿੱਥੇ ਗਏ ਸੀਗੇ?
ਮੈਂ ਇੱਧਰ ਪੁੱਤ ਹਵੇਲੀ ਗਈ।
ਅੱਛਾ, ਮੈਂ ਤਾਂ ਲੱਭਣ ਡਈ ਸੀ ਪਹਿਲਾਂ।
ਹੂੰ, ਤੇ ਤੂੰ ਆ ਜਾਂਦੀ ਓ, ਮੈਂ ਹੁਣੇ ਅਜੇ ਤੇ ਗਈ ਸੀਗੀ।
ਅੱਛਾ ਅੱਛਾ।
ਹਾਂ।
ਫਿਰ ਮੈਂ ਚੱਲੀ ਉੱਥੇ।
ਕਿੱਥੇ ਚੱਲੀ ਆ?
ਜੀਵਨ ਘਰ।
ਕੀ ਕਰਨ?
ਉੱਥੇ ਉਹ ਆਈ ਨਾ ਜੀਵਨ ਦੇ ਮਾਮੇ ਦੀ ਕੁੜੀ।
ਆਹੋ।
ਉਹਨਾਂ ਨਾਲ ਖੇਡਣ।
ਤੇ ਪੁੱਤ ਧੁੱਪ ਚੜ ਗਈ ਆ ਤੇ ਤੂੰ ਧੁੱਪੇ ਚੱਲੀ ਆ।
ਨਹੀਂ, ਉਹ ਤੇ ਆਪਾਂ ਅੰਦਰ ਖੇਡ ਲੈਣਾ।
ਤੇ ਰੋਟੀ ਖਾ ਲਈ ਆ?
ਹਾਂ, ਖਾ ਲਈ। ਆਲੂ ਮੂਲੀ ਵਾਲੇ ਪਰੌਂਠੇ ਸੀ ਅੱਜ।
ਆਏ।
ਬੜੇ ਸਵਾਦ ਸੀ।
ਮੂਲੀ ਵਾਲੇ ਪਰੌਂਠੇ ਪਕਾਏ ਮੰਮੀ ਤੇਰੀ ਨੇ?
ਹਾਂ।
ਮੈਂ ਤਾਂ ਇੱਥੇ ਫਿਰ ਚਲ ਗਈ ਹਵੇਲੀ ਵੱਲ ਤੇ ਇੱਥੇ ਖਲੋ ਬਹਿ ਗਈ, ਬੜੀ ਸੋਹਣੀ ਹਵਾ ਆਉਣ ਡਈ।
ਅੱਛਾ।
ਹਾਂ, ਤੇ ਫਿਰ ਜਾ ਤੇ ਛੇਤੀ ਆਵੀਂ, ਧੁੱਪ ਪੁੱਤ ਚੜ੍ਹਦੀ ਜਾਣ ਡਈ, ਧੁੱਪੇ ਬਿਮਾਰ ਹੋ ਜਾਈਦਾ ਜੇ ਛੁੱਟੀ ਆ ਨਾ। ਤੇ ਬਿਮਾਰ ਨਾ ਹੋ ਜੀਂ ਤੇ ਛੇਤੀ ਆਵੀਂ ਚੰਗਾ ਖੇਡ ਕੇ।
ਹਾਂ। ਠੀਕ ਆ।
ਮੈਨੂੰ ਨਾ ਆਉਣਾ ਪਏ ਧੁੱਪੇ ਮਗਰ।
ਠੀਕ ਆ।
ਹਾਂ, ਚੰਗਾ, ਜਾ।
ਕਿੱਧਰੋਂ ਆਈ ਤੂੰ?
ਮੈਂ ਤਾਂ ਇੱਧਰ ਹਵੇਲੀ ਵੱਲ ਗਈ ਸੀਗੀ ਤੇ ਉੱਥੇ ਹਵਾ ਬੜੀ ਸੋਹਣੀ ਆਉਣ ਡਈ ਤੇ ਉੱਥੇ ਬਹਿ ਗਈ।
ਸੌਦੇ ਨਿਕਲ ਗਈ ਤੂੰ।
ਲੈ ਸਵਖਤਾ ਵਾ।
ਹਾਂ।
ਹੁਣ ਤੇ 11 ਵੱਜ ਗਏ ਆ ਤੇ।
ਮੈਂ ਉੱਥੇ ਜਾਣ ਦੀ ਗੱਲ ਕਰਨ ਡਿਆ ਵਾਂ।
ਹਾਂ, ਹਵੇਲੀ ਦੀ?
ਆਹੋ।
ਆਹੋ, ਤੇ ਮੈਂ ਉੱਠ ਕੇ ਤੇ ਉੱਧਰ ਨੂੰ ਮੈਂ ਕਿਹਾ ਚੱਲ ਮੈਂ ਡੰਗਰਾਂ ਵੱਲ ਵੇਖ ਕੇ ਆਉਂਦੀ ਆਂ।
ਚੱਲ ਠੀਕ।
ਤੇ ਆਹ ਥਾਂ ਜਾਪਦਾ ਹੁੰਜਿਆ ਹੀ ਨੀ ਗਾ ਇਹਨੇ ਗੋਪੀ ਨੇ।
ਇਹ ਥਾਂ ਤੇ ਹੁੰਜਿਆ ਸਵੇਰੇ ਉਹਨੇ, ਮੈਂ ਵੇਖਿਆ ਆਪ ਡਈ ਹੁੰਜਣ।
ਪੱਤੇ ਬੜੇ ਖਿਲਰੇ ਆ, ਫਿਰ ਮੈਂ ਹੀ ਨਹੀਂ ਵੇਖੇ ਹੋਣੇ ਲੰਘਣ ਲੱਗੀ ਨੇ।
ਪੱਤੇ ਹਵਾ ਬੜੀ ਵਗਣ ਡਈ ਐ।
ਆਹ ਹਵਾ ਤੇ ਤਾਈਓ ਮੈਂ ਨਹੀਂ, ਮੈਂ ਉੱਥੇ ਘੜੀ ਕੁ ਬਹਿ ਗਈ ਸ਼ੈੱਡ ਥੱਲੇ ਤੇ ਮੈਂ ਕਿਹਾ ਚੱਲ ਹਵਾ ਬੜੀ ਸੋਹਣੀ ਵਗਣ ਡਈ ਆ।
ਪੱਤੇ ਤੇ ਪੂਰਾ ਨਾ ਬੂਰ ਵੀ ਕਰੀ ਜਾਂਦਾ, ਨਾਲ ਪੱਤੇ ਕਰੀ ਜਾਂਦੇ ਆ।
ਆਹੋ, ਆਹ ਅੰਬ ਵੀ ਬੜੇ ਐਰਕਾ ਲੱਗੇ।
ਹਜੇ ਨਾ ਝੜੇ ਤੇ।
ਜੇ ਨਾ ਝੜਿਆ ਜੇ ਬਥੇਰਾ ਇਹਦੇ ਉੱਤੇ ਨੇਰੀ ਝੱਖੜ ਆਉਣਾ ਵਿਚਾਰਿਆਂ ਤੇ।
ਆਹ।
ਆਹ ਲੱਗੇ ਬੜੇ ਆ, ਜਿਹੜੀਆਂ ਤਾਂ ਹੋ ਗਈਆਂ।
ਹੂੰ ਹੂੰ
ਚਲੋ ਕੋਈ ਨੀ, ਹਵਾ ਵਗਦੀ ਆ, ਆਪੇ ਸ਼ਾਮਾਂ ਨੂੰ ਹੁੰਜ ਲੂ, ਉਹਨੇ ਹੀ ਹੁੰਜਣਾ ਵਾ।
ਆਹੋ, ਨਹੀਂ ਹੁਣ ਜਾਏ ਸਵੇਰੇ ਨੂੰ ਵਿਚਾਰੀ ਤੋਂ ਸੁੱਤੇ ਡਈ, ਹੁਣ ਰੋਟੀਆਂ ਪਕਾਉਣ ਡਈ।
ਆਹ ਮੈਂ ਨੀ ਵੇਖਿਆ ਫੇਰ ਹੁੰਜਿਆ। ਹਾਂ,
ਚੱਲ ਖਾ ਰੋਟੀ ਜਾ ਕੇ ਫਿਰ, ਟਾਈਮ ਨਾਲ ਵਿਹਲੀਆਂ ਹੋ।
ਤੂੰ ਖਾ ਲਈ ਆ?
ਹਾਂ, ਮੈਂ ਵੀ ਖਾ ਲਈ।
ਅੱਛਾ।
ਤਾਈ ਮਾਂ, ਗੁਰਕੀਰਤ ਕਿੱਥੇ ਗਈ?
ਹਾਂਜੀ। ਕਿਰਤ ਪੁੱਤ ਚਲ ਗਈ।
ਮੈਂ ਤੇ ਉਹਨਾਂ ਖੇਡਣ ਆਈ ਸੀ।
ਤੇ ਉਹ ਤੇ ਚਲ ਗਈ, ਉਹਦਾ ਪਾਪਾ ਦਾ ਦਿਲ ਨਹੀਂ ਲੱਗਾ ਤੇ ਉਹ ਲੈਣ ਆ ਗਏ। ਤੇ ਕੱਲ ਉਹ ਗਈ ਤੇਰੇ ਨਾਲ ਖੇਡਣ ਤੇ ਤੂੰ ਤੇ ਦਾਦੀ ਅੰਮਾ ਨਾਲ ਆਪਣੀ ਨਾਲ ਚਲ ਗਈ ਕਿਤੇ।
ਉਹ ਫਿਰ ਦਾਦੀ ਅੰਮਾ ਕਹਿੰਦੀ ਸੀ ਆਜਾ ਚੱਲੀਏ, ਫਿਰ ਉਹ ਕਹਿੰਦੇ ਕਿ ਉਹਨੇ ਰਹਿਣਾ ਵਾ।
ਆ ਫਿਰ ਉਹਦੇ ਪੁੱਤ ਪਾਪਾ ਦਾ ਦਿਲ ਨਹੀਂ ਲੱਗਾ, ਫਿਰ ਉਹ ਚਲ ਗਈ। ਚੱਲ ਤੂੰ ਜੀਵਨ ਨਾਲ ਖੇਡ ਲਈ ਘੜੀ ਠਹਿਰ ਕੇ।
ਹਾਂ, ਉਹ ਕਿੱਥੇ ਆ?
ਜੀਵਨ ਪਤਾ ਨਹੀਂ ਕਿੱਥੇ ਹੀ, ਉਹ ਇੱਥੇ ਕਿਤੇ ਹੋਣਾ ਵਾ। ਹਾਂ, ਤੇ ਤੂੰ ਖੇਡਦੀ ਤੇ ਉਹਦੇ ਨਾਲ ਹੈ ਨਹੀਂ ਲੜੀ ਤੇ ਤੁਸੀਂ ਜਾਂਦੀਆਂ ਸੀ ਦੋਵੇਂ।
ਲੜੇ ਨਹੀਂ ਸੀਗੇ ਆਪਾਂ।
ਹਾਂ।
ਉਹ ਫਿਰ ਦਾਦੀ ਅੰਮਾ ਕਹਿੰਦੇ ਸੀ ਕਿ ਆਇਆ ਉੱਥੇ ਚੱਲੀਏ।
ਹਾਂ, ਬਹਿ ਜਾ ਇੱਥੇ।
ਫਿਰ ਮੈਂ ਚੱਲ ਗਈ।
ਮੈਂ ਚੱਲੀ ਸੀ ਉੱਤੇ ਤੇ ਬਹਿ ਜਾ। ਹਾਂ।
ਫਿਰ ਮੈਂ ਚੱਲੀ ਸੀਗੀ।
ਹਾਂ।
ਫਿਰ ਦਾਦੀ ਅੰਮਾ ਫਿਰ ਉਹ ਕਹਿੰਦੀ ਕਿ ਮੈਂ ਖੇਡਣਾ ਹੈਗਾ, ਮੈਂ ਕਿਹਾ ਆਪਾਂ ਆ ਕੇ ਖੇਡ ਲਾਂਗੇ।
ਅੱਛਾ।
ਫਿਰ ਦਾਦੀ ਅੰਮਾ ਕਹਿੰਦੇ ਕਿ ਇੰਨੇ ਚਿਰ ਰਹਿਣਾ ਵਾ, ਫਿਰ ਮੈਂ ਉਹਨੂੰ ਕਿਹਾ ਕਿ ਆਪਾਂ ਸ਼ਾਮਾਂ ਨੂੰ ਆ ਕੇ ਖੇਡ ਲਾਂਗੇ ਤੇ ਉਹ ਚੱਲੀ ਗਈ।
ਅੱਛਾ, ਤੇ ਕੀ ਕਰਨ ਡਈ ਤੇਰੀ ਮੰਮਾ, ਦਾਦੀ ਅੰਮਾ?
ਮੰਮਾ ਤਾਂ ਅੰਦਰ ਸਫਾਈ ਕਰਨ ਡੇ ਸੀਗੇ ਤੇ ਦਾਦੀ ਬਾਹਰੋਂ ਆਏ ਸੀਗੇ।
ਹੂੰ। ਹੂੰ, ਤੂੰ ਖੇਡਣ ਆ ਗਈ।
ਹਾਂ।
ਹੂੰ, ਚੱਲ ਫਿਰ ਜਦੋਂ ਆਊਗੀ ਨਾ ਫੇਰ ਛੁੱਟੀਆਂ 'ਚ ਤੇ ਫਿਰ ਖੇਡ ਲਿਓ।
ਹੂੰ।
ਹੁਣ ਉਹ ਪੁੱਤ ਚੱਲ ਗਈ ਆ, ਚੰਗਾ।
ਠੀਕ ਆ।
ਹੂੰ, ਚੱਲ ਤੂੰ, ਮੈਂ ਵੀ ਆਪਣਾ ਕੰਮ ਕਰ ਲਾਂ ਮੈਂ ਹੈਂ, ਮੈਂ ਉੱਤੇ ਸਫਾਈ ਲੱਗੀ ਸੀ ਕਰਨ।
ਠੀਕ। ਮੈਂ ਜੀਵਨ ਨਾਲ ਖੇਡ ਲੈਂਦੀ।
ਆਹੋ, ਜੀਵਨ ਨਾਲ ਖੇਡ ਲੈ।
ਕਿੱਡਾ ਮਗਰ ਲੱਗਾ ਵਾ। ਮੈਂ ਆਖਿਆ ਝਾੜੂ ਨੀ ਗਾ ਫੇਰਿਆ ਤੇ ਆਂਦਾ ਨਹੀਂ, ਉਹਨੇ ਤਾਂ ਸਵਖਤੇ ਦਾ ਝਾੜੂ ਫੇਰ ਲਿਆ। ਮੈਂ ਕਲਾ ਤੋਂ ਡਰਦੀ ਨੇ ਬੋਲੀ ਨਹੀਂ। ਮੈਂ ਕਿਹਾ ਆਖਣਾ ਵਾ ਖਣੀ ਮਾਂ ਹੀ ਨਹੀਂ ਮੈਨੂੰ ਵਸਣ ਦੇਣ ਡਈ। ਤੇ ਚੁੱਪ ਕਰ ਰਹੀ। ਮੈਂ ਫਿਰ ਆਖ ਦਿੱਤਾ ਵੀ ਕੀ ਕਰਨਾ ਸੀ, ਆਖਿਆ ਵੀ ਚੱਲ ਫੇਰ ਲਿਆ ਹੋਊ, ਮੈਂ ਹੀ ਨਹੀਂ ਵੇਖਿਆ। ਚਲੋ।
ਰੋਟੀ ਲਿਆਦਾ ਮੰਮੀ?
ਰੋਟੀ ਤੇ ਕੋਈ ਨਹੀਂ, ਖਾ ਲੈਨੇ ਆ। ਤੇ ਅੱਜ ਝਾੜੂ ਨਹੀਂ ਤੂੰ ਫੇਰਿਆ, ਠੀਕ ਵੀ ਹੈਗੀ ਆ?
ਝਾੜੂ ਤਾਂ ਮੈਂ ਇਸ ਵਕਤ ਦਾ ਫੇਰ ਲਿਆ ਵਾ।
ਸਵਖਤੇ ਫੇਰ ਲਿਆ?
ਆਹ ਤੇ ਜਦੋਂ ਮੈਂ ਉੱਠੀ ਚਾਹ ਬਣਾ ਕੇ ਤੇ ਬਾਅਦ ਚ ਮੈਂ ਝਾੜੂ ਫੇਰ ਲਿਆ ਠੰਡੇ ਠੰਡੇ।
ਮੈਂ ਹੀ ਨਹੀਂ ਫਿਰ ਉੱਠੀ ਹੋਣੀ ਸੋਤੇ।
ਆਹੋ, ਤੁਸੀਂ ਤੇ ਜਦ ਲੰਮੇ ਪਏ ਸੀ ਉਦੋਂ ਤੇ ਫਿਰ ਮੈਂ ਝਾੜੂ ਫੇਰ ਲਿਆ ਤੇ ਪਰ
ਪੱਤੇ ਬੜੇ ਖਿਲਰੇ ਆ, ਮੈਂ ਤਾਂ ਤੈਨੂੰ ਆਖਣ ਡਈ।
ਉਹ ਫਿਰ ਹਵਾ ਛੁੱਟ ਗਈ ਹੈ ਨਾ ਤੇ ਉਹ ਨਾ ਫਿਰ ਖਿੱਲਰ ਗਏ।
ਅੱਛਾ, ਫੇਰ ਡਿੱਗ ਪਏ ਆ।
ਆਹੋ, ਅੱਗੇ ਮੈਂ ਲੇਟ ਫੇਰਦੀ ਸੀ ਕਿਤੇ ਤਾਂ ਸਾਫ਼ ਲੱਗਦਾ ਸੀ ਤੇ ਅੱਜ ਮੈਂ ਸਵੇਰ ਤੋਂ ਉਹ ਤੇ ਹੁਣ ਲੱਗਣ ਹੀ ਨਹੀਂ ਦਿਆ ਕਿ ਫਿਰਿਆ ਵਾ।
ਉਹ ਤੇ ਮੈਂ ਆਖਣ ਡਈ ਆ, ਮੈਂ ਕਿਹਾ ਬੁਰਾ ਲੱਗਦਾ ਵਾ ਵੇਖਣ ਵਾਲੇ, ਜੇ ਕੋਈ ਆ ਜੇ ਵੇਲੇ ਕੁ ਵੇਲੇ ਤੇ ਆਖਣਾ ਵਾ ਇਹਨਾਂ ਕੋ ਝਾੜੂ ਵੀ ਨਹੀਂ ਫਿਰਿਆ।
ਆਹ ਫਿਰ ਹੁਣ ਠੰਡਾ ਹੋ ਗਿਆ। ਆ ਨਹੀਂ, ਠੰਡਾ ਹੋ ਜਾਂਦਾ ਫਿਰ ਦੁਬਾਰਾ ਫੇਰ ਲਾਂਗੇ।
ਚੱਲ ਕੋਈ ਨਹੀਂ, ਹੁਣ ਫਿਰ ਜੂਗਾ ਫਿਰ ਸਵੇਰੇ।
ਹਾਂ।
ਚੱਲ ਹੋਰ ਹੋ ਗਿਆ ਕੰਮ ਧੰਦਾ ਸਾਰੇ?
ਆਹ ਬਸ ਭਾਂਡੇ ਮਾਂਜਣ ਵਾਲੇ ਰਹਿ ਗਏ।
ਚਲੋ ਮਾਂਜ ਲਾ ਫਿਰ, ਮਾਂਜ ਕੇ ਤੇ ਚੱਲ ਘੜੀ ਰਮਾਨ ਕਰ ਲਾ, ਕੋਈ ਨਾ ਕੋਈ ਫਿਰ ਆ ਹੀ ਜਾਂਦਾ ਵਾ। ਪਤਾ ਨਹੀਂ ਹੁਣ ਝੂਠ ਹੀ ਉਹ ਕਿ ਸੱਚ ਹੀ ਉਹ। ਉਹ ਵੀ ਇਹੋ ਗੱਲ ਆਖੀ ਜਾਂਦਾ ਤੇ ਉਹ ਵੀ ਇਹ ਵੀ ਇਹੋ ਗੱਲ ਆਖੀ ਜਾਂਦੀ, ਮੈਂ ਹੀ ਨਾ ਵੇਖਿਆ ਹੋਊਗਾ। ਤੇ ਪੱਤੇ ਤੇ ਕਿਤੇ ਗੋਡੇ ਗੋਡੇ ਚੜੇ ਆ। ਚਲੋ ਬੁਰਾ ਲੱਗੂ ਤੇ ਇਹਨੂੰ ਲੱਗੂਗਾ, ਇਹਨਾਂ ਨੂੰ ਲੱਗਣਾ, ਮੈਨੂੰ ਕਿੰਨੇ ਆਖਣਾ ਵਾ, ਨਾਲੇ ਮੇਰੇ ਕੋ ਕਿਹੜਾ ਹੁੰਜਿਆ ਜਾਂਦਾ।
ਸਮਰੀਤ ਵੇਲਾ ਅਜੇ ਤੱਕ ਨਹੀਂ ਆਈ, ਮੈਂ ਸਾਰੇ ਕੰਮ ਕਰ ਲੈਣ ਲੱਗੀ।
ਹੋ ਗਈ ਫ੍ਰੀ ਕੰਮ ਕਰਕੇ?
ਆਹੋ ਆਹੀ ਮੈਂ ਕਿਹਾ ਸਾਫ਼ ਤੇ ਕਰ ਲਾਂ।
ਹੂੰ।
ਉਹ ਸਮਰੀਤ ਆਈ ਨਹੀਂ ਅਜੇ।
ਰਜਾਈ ਨਹੀਂ?
ਆਹੋ, ਤੇ ਉਹਨੇ ਪੜਨ ਦਾ ਕਿੰਨਾ ਕੰਮ ਰਹਿੰਦਾ ਉਹ ਕਰਨ ਵਾਲਾ।
ਕਿੰਨਾ ਟਾਈਮ ਹੋ ਗਿਆ ਉਹਨੂੰ ਗਈ ਨੂੰ? ਜਾ ਜਾਂ ਤੂੰ ਲੈ ਆ।
ਜੇ ਲੈ ਆਓ ਤਾਂ। ਮੈਂ ਤਾਂ ਗਈ ਨਹੀਂ ਉਹਨਾਂ ਦੇ ਘਰ ਕਦੇ।
ਚੱਲ ਚੱਲ ਜਾ ਕਰ ਫੇਰ ਕੀ, ਨਾਲੇ ਆਂਢ ਗੁਆਂਢ ਫੇਰ ਕੀ ਹੈ, ਉਹ ਆਖਦੀ ਹੁੰਦੀ ਹੈ।
ਤੇ ਮੰਮੀ ਤਾਂ ਨਾ ਕੁਛ ਕਹਿਣਗੇ?
ਨਹੀਂ ਆਂਦੀ ਮੰਮਾ ਨਹੀਂ ਕਹਿਣਾ।
ਚੱਲ ਮੈਂ ਵੇਖ ਆਉਂਦੀ ਫਿਰ।
ਆਹ ਜਾ ਲੈ ਆ।
ਹਾਂ, ਫਿਰ ਪੜ੍ਹਨਾ ਤਾਂ ਰਹਿ ਜਾਣਾ ਉਹਦਾ।
ਆਹ।
ਦੀਦੀ
ਹਾਂਜੀ, ਆ ਜਾਓ।
ਇੱਥੇ ਬਹਿ ਗਏ?
ਆਹੋ, ਆ ਜਾ।
ਤੇ ਸਮਰੀਤ ਆਈ ਸੀ ਇੱਧਰ?
ਆਹੋ, ਤੇ ਜੀਵਨ ਉਹ ਦੂਜੇ ਕਮਰੇ 'ਚ ਡਏ ਖੇਡਣ ਤੇ ਮੈਂ ਇੱਥੇ ਆ ਕੇ ਲੰਮੀ ਪੈ ਗਈ।
ਅੱਛਾ
ਮੈਂ ਉੱਤੇ ਸਫਾਈ ਕਰਕੇ ਆਈ ਤੇ ਥੱਕ ਗਈ ਤੇ ਮੈਂ ਕਿਹਾ ਚੱਲ ਘੜੀ ਲੰਮੇ ਪੈ ਲੈਣੀ ਆ।
ਅੱਛਾ। ਹਾਂ,
ਆ ਜਾ ਤੂੰ ਤੇ ਕਦੇ ਆਉਂਦੀ ਨਹੀਂ ਤੇ ਘਰੋਂ ਹੀ ਨਹੀਂ ਨਿਕਲਦੀ ਤੇ ਓਨੇ ਕੁ ਥਾਂ 'ਚ ਹੀ ਰਹਿਨੀ ਆ।
ਘਰੋਂ ਏਦਾਂ ਹੀ। ਆਹ ਏਦਾਂ ਫਿਰ ਘਰ ਦਾ ਕੰਮ ਕਾਰ ਹੀ ਨਹੀਂ ਮੁੱਕਦੇ ਤੇ ਫਿਰ ਕੀ ਆਉਣਾ ਹੁੰਦਾ ਵਾ।
ਹਾਂ ਹਾਂ, ਅੱਛਾ।
ਤੇ ਤੁਸੀਂ ਵੀ ਨਹੀਂ ਕਦੀ ਆਏ ਨਾ।
ਮੇਰਾ ਫਿਰ ਟਾਈਮ ਨਹੀਂ ਲੱਗਦਾ, ਉਹ ਮਾਤਾ ਵੀ ਨਹੀਂ ਠੀਕ ਰਹਿੰਦੀ ਤੇ ਫਿਰ ਔਖਾ ਜਿਹਾ ਹੋ ਜਾਂਦਾ ਨਿਕਲਣਾ।
ਆਹ ਇਹ ਤੇ ਹੈ ਹੀ ਆ। ਹੂੰ ਹੂੰ।
ਹਾਂ, ਕੀ ਹੋਰ ਕੀ ਕਰਦੀ ਆਈ ਆ?
ਕੁਛ ਨਹੀਂ, ਮੈਂ ਤੇ ਕੰਮ ਕੁਮ ਕਰਕੇ ਤੇ ਮੈਂ ਕਿਹਾ ਚੱਲ ਸਮਰੀਤ ਆਈ ਨਹੀਂ ਕਦੋਂ ਦੀ ਤੇ ਉਹਨੂੰ ਮੈਂ ਪੜਨ ਬਿਠਾਉਣਾ ਸੀਗਾ।
ਅੱਛਾ ਅੱਛਾ, ਉਹ ਆਈ ਸੀ ਗੁਰਕੀਰਤ ਨਾਲ ਖੇਡਣ ਤੇ ਗੁਰਕੀਰਤ ਦਾ ਪਾਪਾ ਆ ਗਏ, ਉਹਦਾ ਜੀ ਨਹੀਂ ਲੱਗਾ ਕੁੜੀ ਦਾ ਤੇ ਇਹ ਵੀ ਚਲ ਗਈ ਨਾ ਦਾਦੀ ਨਾਲ ਤੇ ਫਿਰ ਉਹਦਾ ਜੀ ਨਾ ਕੱਲੀ ਦਾ ਲੱਗਾ ਨਿਆਣੀ ਦਾ।
ਆਹੋ, ਗੁਰਕੀਰਤ ਨੇ। ਅੱਛਾ।
ਤੇ ਉਹਦੇ ਪਾਪਾ ਦਾ ਜੀ ਨੀ, ਉਹਦਾ ਤੇ ਲੱਗ ਹੀ ਗਿਆ ਸੀ, ਉਹਦੇ ਪਾਪਾ ਦਾ ਹੀ ਨਾ ਲੱਗਾ ਤੇ ਉਹ ਲੈਣ ਆ ਗਿਆ।
ਹੂੰ ਹਾਂ।
ਫਿਰ ਮੈਂ ਕੀ ਕਹਿਣਾ ਸੀ, ਮੈਂ ਕਿਹਾ ਚੱਲ ਲੈ ਜਾ ਵੀ ਇਹ।
ਆਹੋ, ਇਹ ਆ ਵੀ ਨਿਆਣੇ ਬਿਨਾਂ ਤੇ ਘਰ ਸੁੰਨਾ ਹੋ ਜਾਂਦਾ ਵਾ।
ਆਹੋ, ਤੇ ਉਹ ਫਿਰ ਰੌਣਕ ਉਹਦੇ ਨਾਲ ਹੀ ਉਹਨਾਂ ਦੇ ਘਰ ਲੱਗੀ ਰਹਿੰਦੀ ਆ ਤੇ ਉਹ ਫਿਰ ਲੈਣ ਆ ਗਿਆ ਤੇ
ਹੂੰ। ਹੁਣ ਆ ਸਾਡੀ ਵੀ ਸਮਰੀਤ ਹੁਣ ਇੱਧਰ ਆ ਗਈ ਤੇ ਘਰ ਐ ਸੁੰਨਾ ਹੋਇਆ ਪਿਆ।
ਆਹ
ਓਦਾਂ ਇਹ ਭੁੜਕਦੀ ਫਿਰਦੀ ਕਦੀ ਕਿਤੇ ਕਿਸੇ ਪਾਸੇ, ਕਦੀ ਨਾ ਰੌਲਾ ਪਾਉਂਦੇ ਰਹੀਦਾ ਵਾ।
ਹਮ।
ਹਾਂ।
ਤੇ ਹੋਰ ਤੇਰਾ ਕਦੀ ਕੋਈ ਭੈਣ ਭਰਾ ਆਇਆ ਹੀ ਨਹੀਂ, ਭੈਣ ਭਰਾ ਕਦੀ ਆਇਆ ਹੀ ਨਹੀਂ ਕਦੀ।
ਨਹੀਂ, ਭੈਣ ਤੇ ਚਲੋ ਮੇਰੀ ਹੈ ਨਹੀਂ ਆ ਤੇ ਭਰਾ ਭਰਜਾਈ ਚ ਫੋਨ ਆਉਂਦਾ ਰਹਿੰਦਾ ਉਹਨਾਂ ਦਾ।
ਕਿੰਨਾ ਹੀ ਚਿਰ ਹੋ
ਤੇ ਪਰ
ਹਾਏ ਕਦੇ ਕਦੇ ਨਾ ਕਦੇ ਤੇ ਕਿਤੇ ਜੀ ਕਰ ਹੀ ਪੈਂਦਾ ਭੈਣ ਭਰਾ ਆਉਣ ਨੂੰ, ਭੈਣ ਨੂੰ ਮਿਲਣ ਨੂੰ ਭਰਾ ਦਾ। ਆਏ ਹੀ ਨਹੀਂ ਕਦੀ।
ਨਹੀਂ, ਓਦਾਂ ਦੂਜਾ ਨਾ ਫਿਰ ਕੰਮ ਕਾਰ ਹੁੰਦਾ ਜ਼ਿਆਦਾ ਹੁੰਦਾ ਨਾ ਤੇ ਫਿਰ ਨਹੀਂ ਨਿਕਲਿਆ ਜਾਂਦਾ, ਤੁਹਾਨੂੰ ਪਤਾ ਘਰਾਂ ਚੋਂ ਨਹੀਂ ਨਿਕਲਿਆ ਜਾਂਦਾ।
ਆ ਨਹੀਂ ਨਿਕਲਿਆ ਤਾਂ ਨਹੀਂ ਜਾਂਦਾ, ਕਿਸੇ ਵੇਲੇ ਤੇ ਬੰਦਾ ਟਾਈਮ ਕੱਢ ਹੀ ਲੈਂਦਾ ਵਾ, ਕਿਤੇ ਆ ਹੀ ਜਾਂਦਾ। ਚੱਲ ਕੋਈ ਨਹੀਂ, ਆਪੋ ਆਪਣੇ ਘਰਾਂ ਦੇ ਕੰਮ ਹੁੰਦੇ ਆ ਹਨਾ, ਨਹੀਂ ਵੇਲ ਲੱਗਦਾ।
ਹਾਂ। ਹਮ।
ਹੋਰ ਸਮਰੀਤ ਨਾਲ ਤੇ ਬੜਾ ਤੇਰਾ ਪਿਆਰ ਪੈ ਗਿਆ ਹਨਾ, ਘੁਲ ਮਿਲ ਗਈ ਆ। ਉਹਨੂੰ ਤੇ ਚੇਤਾ ਹੀ ਮੰਮਾ ਮੰਮਾ ਕਰਦੀ ਰਹਿੰਦੀ ਆ।
ਆਹੋ। ਆਹੋ, ਤੁਹਾਨੂੰ ਪਤਾ ਹੀ ਫਿਰ ਨਿਆਣਾ ਤੇ ਮੂੰਹ ਲਾਏ ਦਾ ਹੀ ਹੁੰਦਾ ਵਾ ਨਾ।
ਹਾਂ। ਆਹੋ ਗੋਪੀ, ਭਾਵੇਂ ਤੂੰ ਗੁੱਸਾ ਹੀ ਕਰੀ, ਅੱਜ ਕੱਲ ਤੇ ਢਿੱਡ ਤੇ ਜੰਮੇ ਨਹੀਂ ਆਪਣੇ ਬਣਦੇ, ਤੇ ਫੇਰ ਦੂਜਾ ਨਿਆਣਾ ਤੇ ਫੇਰ ਉਹ ਬਗਾਨਾ ਤੇ ਫੇਰ ਉਹ ਬਗਾਨਾ ਹੀ ਹੁੰਦਾ, ਭਾਵੇਂ ਜਿੰਨਾ ਮਰਜ਼ੀ ਉਹ ਮੋਹ ਤੇ ਕਰਦੀ ਆ, ਆਖਿਰ ਤਾਂ ਉਹਨੂੰ ਪਤਾ ਲੱਗਣਾ ਹੀ ਆ ਵੀ ਮਾਂ ਮਤੇਰ ਆ। ਤੇ
ਨਹੀਂ ਚੱਲ ਦੀਦੀ, ਉਹ ਕਿਹੜਾ ਉਹਨੂੰ ਨਹੀਂ ਪਤਾ, ਉਹਨੂੰ ਪਤਾ ਹੀ ਆ ਪਹਿਲਾਂ ਤੇ, ਪਰ ਇਹ ਆ ਕਿ ਚਲੋ ਜਦੋਂ ਵੱਡੀ ਹੋ ਗਈ ਉਦੋਂ ਵੇਖੀ ਜਾਊਗੀ ਹਨਾ।
ਆਹੋ, ਇਹ ਤਾਂ ਗੱਲ ਹੈਗੀ ਆ।
ਆਹੋ, ਵੀ ਕੀ ਕਰਦੀ ਆ ਕਿ ਨਹੀਂ ਕਰਦੀ।
ਪਰ ਇਹ ਆ ਵੀ ਜਿਹੜਾ ਆਪਣਾ ਬੱਚਾ ਹੁੰਦਾ ਉਹ ਆਪਣਾ ਹੀ ਹੁੰਦਾ। ਮੋਹ ਤੇ ਬਥੇਰਾ ਭਾਵੇਂ ਕਰਦੀ ਆ, ਪਰ ਆਪਣਾ ਬੱਚਾ ਆਪਣਾ ਹੀ ਹੁੰਦਾ।
ਹਮ, ਹਮ। ਚਲੋ ਕੋਈ ਨਹੀਂ, ਆਪਣੇ ਸਾਡਾ ਫਰਜ਼ ਹੁਣ ਕੰਮ ਕਿ ਫਰਜ਼ ਨਿਭਾਉਣਾ, ਅਸੀਂ ਆਪਣੇ ਫਰਜ਼ ਨਿਭਾਈ ਜਾਵਾਂਗੇ, ਅੱਗੋਂ ਉਹ ਪਰਮਾਤਮਾ ਜਾਣਦਾ।
ਹਮ ਹਮ। ਹਾਂ, ਇਹ ਤੇ ਹੈ ਉਹਦੀ ਤੇ ਵਾਰ।
ਹਾਂ, ਚਲੋ ਠੀਕ ਹੈ ਦੀਦੀ, ਫਿਰ ਮੈਂ ਜਾਂਦੀ ਹਾਂ।
ਬਹਿ ਜਾ, ਚਾਹ ਕੱਪ ਬਣਾਉਣੀ ਆ।
ਨਹੀਂ ਨਹੀਂ, ਫਿਰ ਮੈਂ ਨਾ ਉਹਨੂੰ ਪੜ੍ਹਾਉਣਾ ਵਾ।
ਬਹਿ ਜਾ, ਮੈਂ ਵੀ ਗੱਲਾਂ ਬਾਤਾਂ ਮਾਰਨ ਡਿਆ ਵੀ ਲੈ ਮੈਂ ਵੀ ਥੱਕੀ, ਘੁੱਟ ਚਾਹ ਪੀਣੀ ਆ ਬਣਾ ਕੇ, ਬਹਿ ਜਾ।
ਨਹੀਂ ਨਹੀਂ, ਫਿਰ ਕਿਤੇ ਆ ਜਾਊਂਗੀ, ਹੁਣ ਮੈਂ ਪੜ੍ਹਾਉਣਾ, ਫਿਰ ਉਹਦਾ ਕੰਮ ਨਾ ਰਹਿ ਜਾਣਾ ਵਾ।
ਅੱਛਾ ਅੱਛਾ, ਹਾਂ ਚੱਲ ਠੀਕ ਆ, ਚੰਗਾ।
ਆਹੋ।
ਲੈ ਚਲ ਗਈ, ਕਿੰਨੀਆਂ ਗੱਲਾਂ ਕਰਦੀ, ਸੱਸ ਵੀ ਆ ਬੜੀਆਂ ਸਿਫਤਾਂ ਕਰਦੀ ਆ ਤੇ ਨੂੰਹ ਵੀ ਬੜੀਆਂ ਹੈ। ਪਤਾ ਤੇ ਬਾਅਦ ਚ ਲੱਗਣਾ ਕਿੱਦਾਂ ਕੀ ਪਾ ਵੇਖਦੀ ਆ। ਆਪਣੇ ਵੀ ਬਗਾਨੇ ਵੀ ਕਦੀ ਆਪਣੇ ਬਣੇ ਆ। ਆਹੋ, ਗੱਲਾਂ ਤੇ ਇੰਨੀਆਂ ਨੂੰਹ ਸੱਸ ਕਰਦੀਆਂ ਨੇ। ਚੱਲ ਕੋਈ ਨਾ, ਮੈਂ ਵੀ ਇੱਥੇ, ਇਹ ਵੀ ਇੱਥੇ, ਪਤਾ ਤੇ ਫਿਰ ਬਾਅਦ ਚ ਹੀ ਲੱਗਦਾ ਹੁੰਦਾ, ਫਿਰ ਇਹੋ ਜਿਹੀ ਨੂੰ ਪਤਾ ਸੁਣਾਵੇਂ, ਹੁਣ ਕੀ ਗੱਲ ਕਰਨੀ ਆ।